ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਤਰੀਕ ਛੱਬੀ ਅਕਤੂਬਰ, ਅੱਜ ਅਠਾਈ ਪੀ ਸਤਾਹਠ ਹਾਈਬ੍ਰਿਡ ਜਿਹੜਾ ਝੋਨਾ ਉਹ ਵੱਢਣ ਲੱਗੇ ਹੋਏ ਸੀਗੇ। ਇਹ ਢਾਈ ਕਿੱਲੇ ਨੇਗੇ ਜਿਹਦੇ ਵਿੱਚ ਆਪਾਂ ਫਿਰਦੇ ਆਂ। ਢਾਈ ਕਿੱਲਿਆਂ ਦੇ ਉੱਤੋਂ ਦੀ ਉਹ ਪਾਸੇ ਤੇ ਗੇੜਾ ਆ ਗਿਆ, ਆਏ ਤੇ ਆ ਗਿਆ, ਆਏ ਤੇ ਆ ਗਿਆ। ਇਹਦਾ ਇੱਕ ਕਿੱਲੇ ਦਾ ਗੇੜਾ ਐਸ ਲੋਟ ਆ ਗਿਆ। ਪਹਿਲੀ ਟੈਂਕੀ ਭਰੀ ਹੈਗੀ ਢਾਈ ਕਿੱਲਿਆਂ ਦੇ ਉੱਤੋਂ ਦੀ ਇੰਨਾ ਗੇੜਾ ਦੇ ਕੇ। ਦੇਖਦੇ ਆਂ ਕਿੰਨਾ ਕੁ ਝਾੜ ਆਉਂਦਾ ਹੈਗਾ। ਉਮੀਦ ਚੰਗੀ ਹੈ, ਬਾਕੀ ਰੱਬ ਕਰੂਗਾ ਕਿਰਪਾ। ਤੁਸੀਂ ਮੈਨੂੰ ਜ਼ਰੂਰ ਦੱਸਿਓ ਜੇ ਅਠਾਈ ਪੀ ਸਤਾਹਠ ਜਾਂ ਕੋਈ ਵੀ ਹਾਈਬ੍ਰਿਡ ਝੋਨਾ ਵੱਢਿਆ, ਕਿੰਨਾ ਕੁ ਝਾੜ ਆਇਆਗਾ ਇਸ ਵਾਰ। ਬਾਕੀ ਦੋ ਘੰਟਿਆਂ 'ਚ ਆਪਾਂ ਨੂੰ ਵੀ ਪਤਾ ਲੱਗ ਜੂ ਝੋਨਾ ਇਦਾਂ ਦਾ ਗਾ। ਬਾਕੀ ਵੱਢ ਕੇ ਦੇਖਦੇ ਆਂ ਕਿੰਨੀਆਂ ਕੁ ਟਰਾਲੀਆਂ ਹੁੰਦੀਆਂ ਨੇ ਇਹ 'ਚੋਂ। ਐ ਮੰਨ ਲਈਏ ਵੀ ਟੈਂਕੀ ਕਿ ਰਹਿ ਗਈ ਇੱਕ, ਆਹ ਕਿਆਰਾ ਜਾਂ ਵਿਚਾਲੇ ਵਿਚਾਲੇ ਵਾਲਾ ਰਹਿ ਗਿਆ, ਇੱਕ ਟਰਾਲੀ ਪੂਰੀ ਭਰੀ ਹੈਗੀ, ਇੱਕ ਟੈਂਕੀ ਇਹਦੇ ਵਿੱਚ ਹੋਰ ਪੈ ਜੂ ਮੌਜ ਨਾਲ। ਝਾੜ ਐਤਕੀ ਇਹਦਾ ਵਾਹਵਾ ਘੱਟ ਹੈਗਾ। ਉੱਥੇ ਗਾਹਾਂ ਵਾਲੇ ਤਿੰਨ ਕਿੱਲਿਆਂ 'ਚ ਦੇਖਦੇ ਆ ਕਿੰਨਾ ਕੁ ਆਉਂਦਾ। ਉੱਥੇ ਵੀ ਅਠਾਈ ਪੀ ਸਤਾਹਠ ਆ, ਇੱਥੇ ਤਾਂ ਵਾਹਵਾ ਥੋੜਾ ਝਾੜ ਆ ਇਸ ਵਾਰ ਇਹਦਾ। ਉੱਥੇ ਵਾਲੇ ਢਾਈ ਕਿੱਲੇ ਦਾ ਅਠਾਈ ਪੀ ਸਤਾਹਠ ਦੇ ਵੱਢ ਲਏ। ਉਹ ਢਾਈ ਕਿੱਲਿਆਂ ਚੋਂ ਮੰਨ ਲਓ ਇੱਕ ਪੂਰੀ ਫੁੱਲ ਭਰੀ ਹੈਗੀ, ਡੇਢ ਕੁ ਟੈਂਕੀ ਵੱਧਦੀ ਸੀਗੀ, ਉਹ ਹੁਣ ਦੂਜੀ ਟਰਾਲੀ ਪਾ ਕੇ ਇੱਥੇ ਆਉਂਦੇ ਨੇਗੇ। ਉਹਦੇ ਵਿੱਚ ਟੈਂਕੀ ਸਵਾ ਟੈਂਕੀ ਡੇਢ ਟੈਂਕੀ ਲੋਡ ਮੌਜ ਨਾਲ ਪੈ ਜਾਂਦੀ ਜਿਹੜੀ ਪਹਿਲਾਂ ਟੈਂਕੀ ਆਹ ਟਰਾਲੀ ਬਾਗੀ। ਬਾਕੀ ਇੱਥੇ ਆ ਕੇ ਤਿੰਨ ਕਿੱਲੇ ਨੇ, ਇੱਥੇ ਦੇਖਦੇ ਹਾਂ ਕੀ ਝਾੜ ਹੁੰਦਾ। ਬਾਕੀ ਝਾੜ ਬਹੁਤ ਥੋੜਾ ਐਤਕੀ, ਉੱਥੇ ਦਾ ਬਹੁਤ ਥੋੜਾ, ਢਾਈ ਕਿੱਲਿਆਂ 'ਚ ਇੱਕ ਟਰਾਲੀ ਭਰੀ ਆ, ਤੁਸੀਂ ਆਪ ਦੇਖ ਲਓ, ਪੂਰੀ ਵਧੀਆ ਪੂਰੀ ਫੁੱਲ ਭਰੀ ਹੈਗੀ। ਪਰ ਇੱਥੋਂ ਹਜੇ ਅਠਾਈ ਪੀ ਸਤਾਹਠ ਪੂਰੀ ਵਧੀਆ ਹੋ ਰਹੀ ਹੈਗੀ। ਤਿੰਨ ਕਿੱਲੇ ਨੇ, ਲਗਭਗ ਸਵਾ ਕੁ ਕਿੱਲਾ ਵੱਢ ਲਿਆ, ਡੇਢ ਕਿੱਲੇ ਲੋਟ ਵੱਢਿਆ ਨਹੀਂ ਹੈਗਾ ਇਹਦੇ ਵਿੱਚ। ਇੱਕ ਟੈਂਕੀ ਉੱਥੋਂ ਪਾਈ ਸੀ, ਪੂਰੀ ਵਧੀਆ ਹੋ ਗਈ, ਇੱਕ ਟਰਾਲੀ ਪੂਰੀ ਸੋਹਣੀ ਹੋਰ ਹੋ ਜੂਗੀ। ਉੱਥੇ ਪਿੱਛੇ ਬਾਹਲੀ ਦਾ ਘੱਟ ਹੋਈ ਹੈਗੀ, ਉੱਥੇ ਤਾਂ ਢਾਈਆਂ ਚੋਂ ਇੱਕੋ ਹੀ ਭਰੀ ਆ ਇਹ ਮੰਨ ਲਓ। ਝਾੜ ਐਤਕੀ ਵਾਹਵਾ ਮੰਦੇ ਦੱਸੇ ਜਾਂਦੇ ਸੀਗੇ ਪਹਿਲਾਂ, ਪਰ ਐਤਕੀ ਆਪਣਾ ਦੋ ਢਾਈ ਕਿੱਲਿਆਂ 'ਚੋਂ ਵਾਹਵਾ ਘੱਟ ਹੋਈ ਆ। ਇੱਥੇ ਬਾਬੇ ਦੀ ਕਿਰਪਾ ਨਾਲ ਸਹੀ ਹੋਈ ਜਾਂਦੀ ਹੈਗੀ। ਦੇਖਦੇ ਆਂ ਬਾਕੀ ਤਿੰਨ ਸਾਢੇ ਕੁ ਤਿੰਨ ਕਿੱਲੇ ਰਹਿ ਗਏ ਵੱਢਣ ਵਾਲੇ ਸੱਬੀ ਦੇ, ਉਹ ਦੇਖਦੇ ਆਂ ਉਹਨਾਂ ਦਾ ਕਿੰਨਾ ਕੁ ਝਾੜ ਆ। ਬਾਕੀ ਅੱਜ ਗਰਮੈਸ਼ ਬਹੁਤ ਜ਼ਿਆਦੇ ਆ। ਜਿਹੜੇ ਭਰਾ ਕਣਕ ਬੀਜੀ ਜਾਂਦੇ ਨੇ ਜਾਂ ਬੀਜਤੀ, ਉਹਨਾਂ ਦਾ ਬੜਾ ਮੈਨੂੰ ਇਹ ਲੱਗਦਾ ਵੀ ਜਰਮੀਨੇਸ਼ਨ ਹੋਣਾ ਨਹੀਂ ਸਹੀ ਉਹਨਾਂ ਦਾ, ਗਰਮੈਸ਼ ਬਹੁਤ ਜ਼ਿਆਦੇ ਹੈਗੀ ਅੱਜ। ਬਾਕੀ ਦੇਖਦੇ ਹਾਂ ਕਦੋਂ ਤੱਕ ਕੰਮ ਨਿਬੜਦਾ। ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਸਾਰੇ ਭਰਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਸੱਬੀ ਝੋਨਾ ਵੱਢਣ ਲੱਗ ਗਏ ਪਿਛਲੇ ਖੇਤ ਆ ਕੇ। ਇਹ ਬਾਬੇ ਦੀ ਕਿਰਪਾ ਨਾਲ ਆਪਾਂ ਨੂੰ ਆਏ ਸਾਲ ਓਟਦਾ ਹੈਗਾ, ਐਤਕੀ ਵੀ ਚੰਗੀ ਉਮੀਦ ਹੈ ਵੀ ਵਧੀਆ ਓਟੂਗਾ। ਬਾਕੀ ਦੇਖਦੇ ਆਂਗੇ। ਅਠਾਈ ਪੀ ਸਤਾਹਠ ਦਾ ਐਤਕੀ ਘੱਟ ਹੀ ਨਿਕਲੀ ਆ। ਉਹ ਲੋਕਾਂ ਦੀਆਂ ਵੀਡੀਓ ਦੇਖਦੇ ਸੀਗੇ ਹੋਰ ਜਾਂ ਜਿਨ੍ਹਾਂ ਨੇ ਹੋਰ ਜਾਣ ਪਛਾਣ ਚ ਦੋ ਚਾਰ ਘਰਾਂ ਨੇ ਬੀਜੀ ਸੀਗੀ, ਉਹਨਾਂ ਦੇ ਐਤਕੀ ਚੰਗੀ ਨਿਕਲੀ ਹੈ, ਪਰ ਆਪਣੇ ਥੋੜੀ ਜਿਹੀ ਮੰਦੀ ਰਹਿ ਗਈ। ਚਲੋ ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਘਾਟਾ ਵਾਧਾ। ਤੇ ਆਹ ਸੱਬੀ ਦੇਖਦੇ ਆਂ, ਤਿੰਨ ਕਿੱਲੇ ਨੇ, ਕਿੱਲਾ ਇਹ ਹੈਗਾ, ਦੋ ਕਿੱਲੇ ਉਧਰ ਨੇਗੇ। ਇੱਧਰ ਦੇਖਦੇ ਆਂ ਕਿੰਨੀ ਕੁ ਨਿਕਲਦੀ ਹੈਗੀ। ਇੱਥੇ ਵਾਲੀ ਸੱਬੀ ਦਾ ਵਧੀਆ ਹੋ ਗਈ ਆਪਣੀ ਬਾਬੇ ਦੀ ਕਿਰਪਾ ਨਾਲ, ਤੇ ਗਾਹਾਂ ਜਿਹੜੀ ਅਠਾਈ ਵੀਹ ਸਤਾਹਠ ਸੀਗੀ ਉਹ ਥੋੜੀ ਜਿਹੀ ਹਲਕੀ ਰਹਿ ਗਈ ਐਤਕੀ। ਚਲੋ ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ, ਕੋਈ ਗੱਲ ਨਹੀਂ, ਘਾਟੇ ਵਾਧੇ ਚੱਲਦੇ ਰਹਿੰਦੇ ਆ। ਤੇ ਬਾਬੇ ਦੀ ਕਿਰਪਾ ਨਾਲ ਆਪਣਾ ਵਾਢੀ ਦਾ ਕੰਮ ਨਿਬੜ ਗਿਆ। ਅੱਜ ਸਾਢੇ ਕੁ ਨੌ ਵਜੇ ਲੱਗੇ ਸੀਗੇ, ਚਾਰ ਵੱਜ ਗਏ, ਟਾਈਮ ਸਿਰ ਨਿਬੜ ਗਿਆ। ਹੁਣ ਦੇਖਦੇ ਹਾਂ ਕਿੰਨੇ ਕੁ ਦਿਨਾਂ ਚ ਤੁਲਦੀ ਆ, ਕਿ ਤੁਸੀਂ ਕਿੰਨੀ ਕੁ ਵੱਢ ਲਈ, ਕਿੰਨੀ ਕੁ ਰਹਿੰਦੀ ਆ ਤੇ ਕੀ ਝਾੜ ਆਇਆ ਤੁਹਾਡਾ, ਉਹ ਮੈਨੂੰ ਤੁਸੀਂ ਜ਼ਰੂਰ ਦੱਸਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜ਼ਰੂਰ ਕਰਿਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ।